ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ। ਜੀ ਹਾਂ, ਮਾਨਸਾ ਜ਼ਿਲ੍ਹੇ ਦੇ ਪਿੰਡ ਖੈਰਾ ਖੁਰਦ ਵਿਖੇ ਪੰਚਾਇਤੀ ਚੋਣਾਂ ਦੌਰਾਨ ਨਿੱਜੀ ਰੰਜਿਸ਼ ਦੇ ਚੱਲਦਿਆਂ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਵਿਅਕਤੀ ਆਮ ਆਦਮੀ ਪਾਰਟੀ ਦਾ ਵਲੰਟੀਅਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਕਿ ਕਤਲ ਕਰਕੇ ਉਸ ਦੀ ਲਾਸ਼ ਨੂੰ ਪਿੰਡ ਦੇ ਗਰਾਊਂਡ ਵਿੱਚ ਸੁੱਟ ਦਿੱਤਾ ਗਿਆ। ਤੇ ਮਾਨਸਾ ਜ਼ਿਲ੍ਹੇ ਦੇ ਪਿੰਡ ਪੈਰਾ ਖੁਰਦ ਵਿਖੇ ਪੰਚਾਇਤੀ ਚੋਣਾਂ ਦੌਰਾਨ ਇੱਕ ਵਿਅਕਤੀ ਦਾ ਕਤਲ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਰਾਧੇ ਸ਼ਾਮ ਵਜੋਂ ਹੋਈ ਹੈ। ਪਿੰਡ ਵਾਸੀ ਅਬੇ ਗੋਦਾਰਾ ਨੇ ਦੱਸਿਆ ਹੈ ਕਿ ਰਾਧੇ ਸ਼ਾਮ ਦਾ ਨਿੱਜੀ ਰੰਜਿਸ਼ ਦੇ ਚੱਲਦਿਆਂ ਕਤਲ ਕੀਤਾ ਗਿਆ ਹੈ। ਰਾਧੇ ਸ਼ਾਮ ਦੇ ਕਤਲ ਦੇ ਇਲਜ਼ਾਮ ਪਿੰਡ ਦੇ ਹੀ ਕੁਝ ਵਿਅਕਤੀਆਂ ਤੇ ਲੱਗੇ ਨੇ, ਜਿਨ੍ਹਾਂ ਮੁਤਾਬਕ ਪਹਿਲਾਂ ਵੀ ਇਹਨਾਂ ਵਿਅਕਤੀਆਂ ਵੱਲੋਂ ਰਾਧੇ ਸ਼ਾਮ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਰਾਧੇ ਸ਼ਾਮ ਵੱਲੋਂ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ। ਪਰ ਬੀਤੀ ਦੇਰ ਰਾਤ ਰਾਧੇ ਸ਼ਾਮ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਨੂੰ ਪਿੰਡ ਦੇ ਗਰਾਊਂਡ ਵਿੱਚ ਸੁੱਟ ਦਿੱਤਾ।
ਪਾਰਟੀਬਾਜੀ ਤੇ ਪਾਰਟੀਬਾਜੀ ਦੇ ਵਿੱਚ ਜਿਹੜਾ ਐਸਐਚਓ ਸਰਦੂਲਗੜ੍ਹ ਦਾ ਰੀਡਰ ਹੈ, ਸੀਨੀਅਰ ਕਾਂਸਟੇਬਲ ਅਕਬਰ ਸਲੀਮ, ਉਹ ਸਾਡੇ ਪਿੰਡ ਦੇ ਇੱਥੇ ਪਿੰਡ ਦੇ ਵਿੱਚ ਸ਼ਾਦੀਸ਼ੁਦਾ ਹੈ। ਉਹ ਜਿਹੜੇ ਪਰਿਵਾਰ 'ਚ ਸ਼ਾਦੀਸ਼ੁਦਾ, ਉਹ ਚਲੋ ਪਿੰਡ ਦੇ ਵਿੱਚ ਸਾਡੀ ਉਹਨਾਂ ਦੀ ਰਾਜਨੀਤਿਕ ਤੌਰ ਤੇ ਵਿਚਾਰ ਨਹੀਂ ਮਿਲਦੇ, ਤੇ ਉਸ ਦੇ ਨਾਲ ਨਾਲ ਜੋ ਪਿੰਡ ਵਾਲੇ ਜਿਹੜੇ ਹੈਗੇ ਆ, ਮੈਂ ਐਫ ਆਈ ਆਰ 'ਚ ਵੀ ਜਿਹੜੇ ਅ, ਨੌ ਨਾਮ ਅਕਬਰ ਸਲੀਮ ਤੋਂ ਬਿਨਾਂ ਮੈਂਸ਼ਨ ਕਰਵਾਇਆ ਸੀ। ਇਹਨਾਂ ਨੇ ਸਾਜ਼ਿਸ਼ ਅਧੀਨ ਕਿਸੇ ਨਾਮਾਲੂਮ ਵਿਅਕਤੀ ਤੋਂ ਜਿਹੜਾ ਹੈਗਾ ਹੈ, ਕੋਈ ਰਾਧੇ ਸ਼ਾਮ, ਜੋ ਕਿ ਅ, ਸਕੂਲ ਮੈਨੇਜਮੈਂਟ ਕਮੇਟੀ ਦਾ ਚੇਅਰਮੈਨ ਹੈ ਸਰਕਾਰੀ ਸਕੂਲ ਦਾ, ਇਹਦਾ ਕਤਲ ਕਰਵਾਇਆ। ਕਤਲ ਦੀ ਜਿਹੜੀ ਹੈਗੀ ਹੈ ਮੌਕੇ ਦਾ, ਕਿਉਂਕਿ ਸਾਡੇ ਕੋਲ ਹੀ ਸੀ ਰਾਤ ਬਾਰਾਂ ਵਜੇ ਤੱਕ। ਮੈਂ ਰਾਧੇ ਸ਼ਾਮ ਸਾਬਕਾ ਸਰਪੰਚ ਭਜਨ ਲਾਲ ਦੇ ਘਰ ਸੀ, ਜੋ ਅਸੀਂ ਪੰਚਾਇਤੀ ਦੋ ਚੋਣਾਂ ਦੇ ਵਿੱਚ ਜੋ ਨਾਮਜ਼ਦਗੀਆਂ ਦਾ ਦੌਰ ਚੱਲ ਰਿਹਾ, ਸੱਤ ਤਾਰੀਖ ਲਾਸਟ ਹੈ, ਚਾਰ ਤਾਰੀਖ ਲਾਸਟ ਹੈ, ਉਸ ਦੇ ਵਿੱਚ ਅਸੀਂ ਕਰੀਬ ਸਾਨੂੰ ਮੈਨੂੰ ਤੇ ਭਜਨ ਲਾਲ ਨੂੰ ਬਾਰਾਂ ਵਜੇ ਸਾਢੇ ਗਿਆਰਾਂ ਦੇ ਕਰੀਬ ਰਾਧੇ ਸ਼ਾਮ ਜ਼ਿਆਦਾ ਰਾਤ ਹੋਣ ਕਰਕੇ ਜਿਹੜਾ ਹੈਗਾ ਆਪਦੀ ਇਸੇ ਗੱਡੀ ਤੇ ਅ, ਘਰ ਨੂੰ ਆ ਗਿਆ ਹੈ। ਤੇ ਅਸੀਂ ਬਾਰਾਂ ਵਜੇ ਦੇ ਕਰੀਬ ਮੈਂ ਤੇ ਭਜਨ ਲਾਲ ਆਪਣੇ ਆਪਣੇ ਇਹ ਆਪਦੇ ਘਰ।
ਰਾਧੇ ਸ਼ਾਮ ਦੀ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਰਾਧੇ ਸ਼ਾਮ ਦੇਰ ਰਾਤ ਕਰੀਬ ਸਾਢੇ ਗਿਆਰਾਂ ਵਜੇ ਆਪਣੀ ਕਾਰ 'ਚ ਘਰੋਂ ਆਏ, ਜਿਸ ਨੂੰ ਕਿ ਬਾਅਦ ਵਿੱਚ ਕਤਲ ਕਰ ਦਿੱਤਾ ਗਿਆ ਅਤੇ ਉਸ ਦੀ ਲਾਸ਼ ਨੂੰ ਪਿੰਡ ਦੇ ਮੈਦਾਨ 'ਚ ਸੁੱਟ ਦਿੱਤਾ ਗਿਆ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਮੁਲਜ਼ਮਾਂ ਖਿਲਾਫ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ। Bureau report, Central Punjab T V.